ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਮਹਾਰਾਜ ਗੁਰੂ ਰਾਮਦਾਸ ਜੀ ਸਾਰਿਆਂ ਨੂੰ ਠੀਕ ਠਾਕ ਹੀ ਰੱਖਣ ਤੇ ਅਸੀਂ ਵੀ ਠੀਕ ਠਾਕ ਆ ਤੁਹਾਡੀ ਕਿਰਪਾ ਤੇ ਤੁਹਾਡੀਆਂ ਦੁਆਵਾਂ ਸਦਕਾ। ਤੇ ਬਾਕੀ ਤੁਸੀਂ ਪਰਸੋਂ ਦਾ ਵਲੌਗ ਵੀ ਵੇਖਿਆ ਹੈਗਾ ਤੇ ਕੱਲ ਦਾ ਵਲੌਗ ਵੀ ਵੇਖਿਆ ਹੈਗਾ ਤੇ ਇਹ ਆਪਣਾ ਅੱਜ ਦਾ, ਯਾਨੀ ਕਿ ਹੁਣ ਆਪਾਂ ਇੱਕ ਟਾਈਮ ਰੱਖਤਾ, 11 ਤੋਂ 11:30 ਦੇ ਵਿੱਚ ਵਿੱਚ ਆਪਣਾ ਵਲੌਗ ਆਇਆ ਕਰੂਗਾ ਤੇ ਜਰੂਰ ਸਾਰੇ ਭੈਣ ਭਰਾ ਦੇਖਿਆ ਕਰੋ, ਸਾਡੀ ਇੰਨੀ ਕੁ ਸਪੋਰਟ ਕਰਿਆ ਕਰੋ। ਤੇ ਹੁਣ ਆਪਣੇ ਨਾ ਵਲੌਗ ਨੋਟੀਫਿਕੇਸ਼ਨ ਨਹੀਂ ਪਹੁੰਚ ਰਹੀ, ਪਤਾ ਨਹੀਂ। ਤੇ ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚ ਰਹੀ, ਆਪਣਾ ਚੈਨਲ ਨਾ ਸਰਚ ਮਾਰ ਕੇ Ek Anokhi Jodi Sadi ਤੋਂ, ਠੀਕ ਹੈ, ਚੈਨਲ ਤੋਂ ਤੇ ਜਰੂਰ ਦੇਖਿਆ ਕਰੋ। ਤੇ ਬਸ ਇੰਨੀ ਕੁ ਹੈਲਪ ਦੀ ਤੁਹਾਡੀ ਦੀ ਬਹੁਤ ਲੋੜ ਆ ਸਾਨੂੰ, ਬਹੁਤ ਜ਼ਿਆਦਾ। ਤੇ ਇਹ ਆਪਾਂ ਤੁਸੀਂ ਇੰਨੀ ਹੈਲਪ ਕਰੋ, ਉਦੋਂ ਬਾਅਦ ਦੱਸਾਂਗੇ ਵੀ ਕਿਉਂ ਲੋੜ ਸੀਗੀ ਸਾਨੂੰ, ਹਨਾ। ਪਤਾ ਨਹੀਂ ਕੀ ਜਵਾਕਾਂ ਨੂੰ ਖਿਲਾਰੀ ਬੈਠੀਆਂ। ਕੀ ਕਰਦੇ ਆ ਨੂਰੇ? ਕੀ ਕਰਦੇ ਆ ਤੁਸੀਂ? ਮਾਮਾ ਕਰਦੇ ਕੋਈ? ਹੈਂ? ਕੰਮ ਕਰਦੇ ਆ ਕੋਈ? ਕੋਈ ਕੰਮ ਚੱਲਦਾ ਤੁਹਾਡਾ? ਹਾਂ, ਹਾਂ, ਅੱਛਾ। ਇਹ ਕੀ ਹੈ ਪੁੱਤ? ਅੱਛਾ। ਇਹ ਕੀ ਕਰ ਰਹੇ ਆ ਰਿੰਮੀ ਮੈਡਮ?
ਉਹ ਉਧਰਲਾ ਸਮਾਨ ਖਿਲਰਿਆ ਪਿਆ ਸੀ, ਮੈਂ ਕਿਹਾ ਸਵਾਰ ਦਾਂ। ਤੇ ਨਾਲ ਨਾਲ ਸਵਾਰੀ ਜਾਂਦੀ ਤੇ ਖਿਲਾਰੀ ਜਾਂਦੀ, ਮੇਰਾ ਕੰਮ ਵਧਾਈ ਜਾਂਦੀ।
ਪਹਿਲਾਂ ਇੱਧਰ ਖਿਲਾਰੇ ਪਾ ਕੇ ਹਟੀ ਆ, ਇਹ ਟੋਕਰੀਆਂ ਟਾਕਰੀਆਂ ਸਾਰੀਆਂ ਖਿਲਾਰਤੀਆਂ ਸੀਗੀਆਂ। ਤੈਨੂੰ ਰੋਕੀਦਾ ਬਥੇਰਾ, ਕਿੱਥੇ ਹਟਦੀ ਆ, ਫਿਰ ਰੋਣ ਲੱਗ ਜਾਂਦੀ ਚੂੰਡੀਆਂ ਹੀ ਵਾਲੀ। ਨੂਰੇ, ਉਹ ਦੇਖੋ ਕੱਢੀ ਜਾਂਦੀ ਟੋਕਰੀ ਚੋਂ। ਜਪਨੂਰ, ਇਹ ਕੀ ਆ?
ਫੇਰ ਖਿਲਾਰੀ।
ਇਹ ਕੀ ਆ ਬੇਟਾ? ਕੀ ਆ ਇਹ? ਆ ਜਾਓ, ਖੜੇ ਹੋ, ਦੱਸ, ਖੜੇ ਹੋ ਕੇ ਦੱਸੋ।
ਨੀਂਦ ਨਾ ਹੁਣ ਮੈਨੂੰ ਜੋ ਤੰਗ ਕਰਨਾ।
ਹੋ ਜਾਓ, ਹੋ ਜਾਓ ਖੜੇ। ਹਾਂ, ਖੜੇ ਹੋ ਜਾਓ, ਖੜੇ। ਹਾਂ, ਹਾਂ।
ਧਿਆਨ ਨਾਲ।
ਹਾਂ, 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 ਹੋ ਜਾਓ ਖੜੇ।
ਜਪਨੂਰ।
ਕੀ ਗੋਡਿਆਂ ਤੇ ਖੜੀ ਹੈ? ਖੜਾ ਹੋ ਪੁੱਤ। ਉਹ ਵੀ ਚੱਕਣਾ ਨਾ ਨਾਲ।
ਕੀ?
ਉਹ ਜਿਹੜਾ ਥੱਲੇ ਡਿੱਗਿਆ।
ਉਹ ਆਈ ਸ਼ੈਡੋ ਲੈ ਗਈ ਜੇ, ਆਈ ਸ਼ੈਡੋ।
ਹਾਂ, ਉਹ ਚੱਕਣਾ ਨਾਲ। ਲੈ, ਮੈਂ ਵੀ ਕਿਹਾ ਕਾਹਤੋਂ ਉਲਝੀ ਪਈ ਐ ਇੰਨੀ, ਇੰਨੇ ਟਾਈਮ 'ਚ ਤਾਂ ਇਹ ਉੱਠ ਖੜਦੀ ਹੁੰਦੀ ਐ। ਨੂਰੇ, ਇਹ ਕੀ ਹੈ ਪੁੱਤ? ਕੀ ਚੀਜ਼ ਹੈ ਇਹ? ਤਾਂ ਦੱਸੋ ਕੀ ਹੈ ਇਹ? ਚਲੋ ਮੰਮਾ ਕੋਲ ਜਾਓ ਫਿਰ। ਹੈਂ? ਕੀ ਹੈ ਪੁੱਤ ਇਹ?
ਬੁਲਾ ਲਓ।
ਕੀ ਹੈ ਇਹ? ਕੀ ਹੈ?
ਇਹ ਪਾਊਡਰ ਆ ਮੰਮੀ ਦਾ, ਹਨਾ? ਦੇਖੋ ਤੁਸੀਂ, ਵੱਖੀ ਪਰਨੇ ਖੜੀ ਆ ਬੈੱਡ ਦੇ ਨਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਹੋ। ਉਹ ਗਈ ਫੇਰ। ਰਮਣ।
ਹਾਂ।
ਵੇਖੀ ਝਾਕਦੀ ਆ ਵੀ ਦੱਸਤਾ। ਇਹਨੂੰ ਪਤਾ ਲੱਗ ਗਿਆ, ਲਾਤੀ ਉਂਗਲ, ਲਾਤੀ ਉਂਗਲ ਵੀ ਮਾਂ ਨੂੰ ਤੇ ਹੁਣ ਵੀ ਮੈਂ ਖਿਲਾਰੇ ਪਾਉਣ ਲੱਗੀ ਆ। ਨੂਰੇ, ਹਟਦੀ ਨਹੀਂ ਫਿਰ। ਮੰਮਾ ਕੋਲ ਜਾਓ, ਉੱਥੇ ਜਾ ਵੜੋ, ਇਹ ਨਾ ਖਿਲਾਰਿਆ ਕਰੋ ਤੁਸੀਂ। ਵਾਹਿਗੁਰੂ ਕਹੋ, ਵਾਹਿਗੁਰੂ ਕਹੋ, ਵਾਹਿਗੁਰੂ, ਵਾਹਿਗੁਰੂ। ਆਪਣੀ ਓਏ, ਵਾਹਿਗੁਰੂ ਪੁੱਤ, ਵਾਹਿਗੁਰੂ। ਫੇਰ ਕਹੋ ਇੱਕ ਵਾਰੀ ਵਾਹਿਗੁਰੂ।
ਮੈਂ ਜਾ ਰਹੀ।
ਹਾਏ।
ਬਾਹਰ। ਮੈਂ ਨਹੀਂ ਪੁੱਤ ਲੈ ਕੇ ਜਾਣਾ। ਮੈਂ ਚੱਲੀ ਨਹੀਂ ਆ, ਮੈਂ ਤਾਂ ਦੁੱਧੂ ਵੇਖਣ ਚੱਲੀ ਆ। ਮੰਮਾ ਆਏ, ਮਤਲਬ ਦੀਦੀ ਆਈ ਸੀ ਨਾ ਮਿਲਣ ਹੁਣੇ, ਜਪਨੂਰ ਨੂੰ ਦੀਦੀ ਆਈ ਸੀ ਨਾ ਮਿਲਣ, ਉਹ ਕਿੱਥੇ ਗਈ? ਦੀਦੀ ਕਿੱਥੇ ਗਈ? ਹਾਏ ਨਹੀਂ, ਉਹ ਕਹਿੰਦੀ ਚੁੰਨੀ ਲਾਹ, ਚੁੰਨੀ ਕਿਉਂ ਲਿੱਤੀ ਹੈ? ਲੈ ਚੁੰਨੀ ਲਾਹ ਦੀ ਬਸ, ਲਾ ਦੇ।
ਅੱਛਾ, ਇਹਨੂੰ ਆਇਆ ਵੀ ਜਾ ਨਾ ਵੜੇ ਮੈਨੂੰ ਛੱਡ ਕੇ।
ਕਿਤੇ, ਆਹੋ। ਮੈਂ ਜਾ ਰਹੀ ਤਾਈ ਕੋਲ, ਤਾਈ ਕੋਲ ਚੱਲੀ ਮੈਂ। ਤਾਈ ਕੋਲ ਜਾ ਰਹੀ ਮੈਂ ਤੇ।
ਨੂਰੇ।
ਤਾਈ ਕੋਲ ਜਾ ਰਹੀ।
ਨੂਰੇ।
ਤਾਰੀ ਜਾਂਦੀ। ਮੈਂ ਕੀ ਹਾਏ।
ਨੂਰੇ, ਕੀ ਹੋ ਗਿਆ ਪੁੱਤ? ਕੀ ਹੋ ਗਿਆ?
ਥੱਕ ਤਾਂ ਮੈਂ ਗਈ ਆ।
ਮੰਮਾ ਲੈ ਕੇ ਨਹੀਂ ਜਾਂਦੀ?
ਬਸ ਹੋ ਜਾਂਦੀ।
ਨੂਰ। ਜਪ ਨੂਰੇ।
ਚੁੰਨੀ ਤਾਰੀ ਜਾਂਦੀ, ਚੁੰਨੀ ਤਾਰ। ਲੈ, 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 ਲਾ ਤੀ ਬਸ।
ਅੱਜ ਜਪ ਨੂਰ ਖਾਊਗਾ ਰੋਟੀ ਆਲੂਆਂ ਨਾਲ ਤੇ ਬੈਂਗਣੀ ਨਾਲ, ਹੈਂ? ਬੈਂਗਣੀ ਤਾਂ ਖਾਣੀ ਨਹੀਂ, ਆਲੂ ਖਾ ਲੂਗਾ।
ਨਹੀਂ ਕਿਵੇਂ ਦੇ ਬਣੇ ਆ। ਫਰਾਈ ਕਰਕੇ ਬਣਾਏ ਮੈਂ। ਫਰਾਈ ਕਰਕੇ, ਜਿਵੇਂ ਉਧਰ ਨਹੀਂ ਬਣਾਏ ਸੀ, ਉਵੇਂ ਦੇ।
ਬਸ ਸਵਾਦ ਹੋਣਾ ਚਾਹੀਦਾ, ਜੇ ਜੇ ਮਰਜ਼ੀ ਬਣੇ ਹੋਣ।
ਲੂਣ ਨਾ ਘੱਟ ਹੋਵੇ, ਕਿਉਂਕਿ ਬੈਂਗਣ ਹੁੰਦੇ ਆ ਨਾ, ਫੋਕਲੇ ਜਿਹੇ ਹੋ ਜਾਂਦੇ ਆ। ਲੂਣ ਦਾ ਮੈਨੂੰ
ਵੇਖ ਲਾ ਮਾੜਾ ਜਿਹਾ, ਲਵਾ ਦੇ ਸੇਕ ਵੇਖ ਕੇ ਮਾੜਾ ਜਿਹਾ।
ਮੈਂ ਉਹ ਪਾਇਆ ਤੇ ਮੈਂ ਵੱਧ ਹੀ ਸੀ, ਉਹ ਜਿਵੇਂ ਕੱਲ ਦਾਲ ਦੇ ਹਿਸਾਬ ਨਾਲ। ਹਾਂ। ਪਾਇਆ ਤਾਂ ਮੈਂ ਵੱਧ ਹੀ ਹੈ, ਪਰ ਹੁਣ ਖਾਣ 'ਚ ਪਤਾ ਲੱਗੇਗਾ, ਬੈਂਗਣ ਦੇ ਹਿਸਾਬ ਨਾਲ ਫੋਕਲਾ।
ਆਪਾਂ ਕੀ ਕਰੀ ਜਾਂਦੇ ਆ?
ਮੈਂ ਜਾ ਰਹੀ ਬਾਈ, ਦੁੱਧ ਰੱਖਿਆ ਹੋਇਆ ਮੈਂ।
ਹਾਏ, ਮੰਮਾ ਗਈ। ਓਏ, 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 ਓਏ।
ਰਹਿਣ ਦੇ ਬੇਟੀ, ਰਹਿਣ ਦੇ।
ਆ ਲੈ ਨੂਰੇ, ਆ ਲੈ, ਲੈ ਫੜ, ਲੈ ਫੜ, ਲੈ, ਲੈ, ਲੈ। ਮੈਂ ਲੈਣ ਗਿਆ ਵਾ ਜੀ ਭਾਈ ਦੁੱਧ। ਡਿੱਗ ਨਾ ਪਵੇ। ਤੇ ਰਾਸਤੇ 'ਚ ਨਾ ਵੀਰੇ ਹੁਣੀ ਮਿਲ ਗਏ ਮੈਨੂੰ, ਉਹਨਾਂ ਨੇ ਮੈਨੂੰ ਪਛਾਣ ਲਿਆ ਤੇ ਗੁੜੀਆ ਆਈ ਹੈ ਨਾਲ ਤੇ ਰਿਸ਼ਤੇਦਾਰ ਆ ਵੀਰਾ ਆਪਣੇ ਪਿੰਡ ਤੋਂ ਹੀ ਆ ਤੇ ਆਹ ਗੁੜੀਆ ਆਈ ਆ ਮਿਲਣ ਸਾਨੂੰ।
ਲੁਧਿਆਣੇ ਤੋਂ ਆਏ ਨੇ ਮਿਲਣ ਵਾਸਤੇ, ਦੇਖ ਲਓ ਇੰਨੀ ਦੂਰੋਂ ਵੀ ਮਿਲਣ ਆ ਰਹੇ ਨੇ। ਜੇ ਬਾਹਰੋਂ ਵੀ ਆਂਦੇ ਨੇ ਮਿਲਣ ਤੇ ਆਪਣੇ ਇੰਡੀਆ ਦੇ ਵਿੱਚ ਜਿੱਥੇ ਪੰਜਾਬ ਦੇ ਵਿੱਚ ਨੇੜੇ ਤੇੜੇ ਸ਼ਹਿਰ ਨੇ ਜਿਹੜੇ ਹਨਾ, ਉੱਥੋਂ ਵੀ ਮਿਲਣ ਆਏ ਨੇ। ਤੇ ਪਹਿਲੇ ਵੀ ਲੁਧਿਆਣੇ ਤੋਂ ਵੀ ਆਈ ਸੀ। ਤੇ ਉਹ ਚਲੋ ਉਹ ਵੀ ਆਂਦੇ, ਉਹਨਾਂ ਨਾਲ ਕਾਫੀ ਗੱਲਬਾਤ ਹੁੰਦੀ ਰਹਿੰਦੀ ਹੈ। ਤੇ ਹੁਣ ਇਹ ਵੀ ਲੁਧਿਆਣੇ ਤੋਂ ਆਏ ਨੇ। ਲੁਧਿਆਣੇ ਵੀ ਆਪਾਂ ਗਏ ਸੀ ਦੋਰਾਹੇ, ਜਿੰਨਾ ਜਿਹੜੇ ਵੀਡੀਓ ਵਗੈਰਾ ਦੇਖਦੇ ਸੀ ਸਾਡੇ ਫੈਨ, ਉਹਨਾਂ ਘਰ ਵੀ ਆਪਾਂ ਗਏ ਸੀ। ਤੇ ਉਹਨਾਂ ਭੈਣ ਸਾਡੇ ਘਰ ਆਏ ਨੇ ਮਿਲਣ ਵਾਸਤੇ। ਦੇਖ ਲਓ ਕਿੱਥੋਂ ਕਿੱਥੋਂ ਤੱਕ ਪਿਆਰ ਤੁਸੀਂ ਦਿੰਦੇ ਪਏ ਹੋ ਇੰਨੀ ਦੂਰ ਤੱਕ, ਤੇ ਜਿਹੜਾ ਤੁਸੀਂ ਸਾਨੂੰ ਘਰ ਤੱਕ ਮਿਲਣ ਆਉਂਦੇ ਹੋ, ਵਧੀਆ ਲੱਗਦਾ ਕਿ ਤੁਸੀਂ ਘਰੇ ਆਉਂਦੇ ਹੋ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਕਿੱਥੇ ਕਿੱਥੇ ਜਾ ਕੇ ਤੁਸੀਂ ਵਸੇ ਹੋ ਤੇ ਉੱਥੋਂ ਦੀ ਸਾਨੂੰ ਦੇਖਦੇ ਹੋ, ਫੋਨ 'ਚ ਪਸੰਦ ਕਰਦੇ ਹੋ, ਤੇ ਮੈਨੂੰ ਬਹੁਤ ਵਧੀਆ ਲੱਗਦਾ ਹੈ ਕਿ ਉਹ ਘਰ ਤੱਕ ਮਿਲਣ ਆਏ ਨੇ। ਤੇ ਤੁਸੀਂ ਕੀ ਕਰਦੇ ਹੋ ਵੈਸੇ?
ਮੈਂ ਨਰਸਿੰਗ ਕਰਦੀ।
ਨਰਸਿੰਗ ਦਾ ਕੋਰਸ ਕਰ ਰਹੇ ਹੋ ਤੇ ਸਟੱਡੀ ਕੀ ਕੀਤੀ ਤੁਸੀਂ?
ਜੀ ਹਾਂ।
ਓਕੇ। ਦੇਖ ਲਓ, ਅੱਜ ਕੱਲ੍ਹ ਪੰਜਾਬ ਦੇ ਵਿੱਚ ਵੈਸੇ ਹਰ ਤਰ੍ਹਾਂ ਦੇ ਲੋਕ ਰਹਿੰਦੇ ਨੇ ਤੇ ਮਿਲਣ ਵੀ ਆਉਂਦੇ ਨੇ।
ਵੈਸੇ ਮਿਲਣ ਵਾਸਤੇ ਟਾਈਮ ਨਹੀਂ ਕਿਸੇ ਕੋਲ।
ਹਾਂ, ਵੈਸੇ ਵੀ ਹੈ।
ਸਹੀ ਗੱਲ ਆ।
ਇਹ ਤੇ ਪਿਆਰ ਹੈ ਇੱਕ ਦੂਜੇ ਦਾ ਦਿਲੋਂ। ਅਗਰ ਕਿਸੇ ਨੂੰ ਮਿਲਣਾ ਚਾਹੀਏ ਤੇ ਕਹਿੰਦੇ ਪ੍ਰਮਾਤਮਾ ਵੀ ਮਿਲ ਜਾਂਦਾ ਹੈ, ਤੇ ਇਹ ਤੇ ਫਿਰ ਵੀ ਆਪਾਂ ਕੁਝ ਵੀ ਨਹੀਂ ਹੈਗੇ ਤੇ ਸਾਨੂੰ ਮਿਲਣ ਆਉਂਦੇ ਨੇ। ਮੈਂ ਵਧੀਆ ਲੱਗਦਾ ਹੈ ਕਿ ਇੰਨੀ ਦੂਰੋਂ ਸਾਨੂੰ ਮਿਲਣ
ਜਾਣੀ ਗੱਲ ਮੁੱਕਦੀ ਇੱਥੇ ਆ ਵੀ ਪਿਆਰ ਹੀ ਖੱਟਿਆ ਗਾ।
ਹਾਂ।
ਪਿਆਰ ਖੱਟਣਾ ਬਹੁਤ ਔਖਾ ਵੀਰੇ।
ਪਿਆਰ ਹੀ ਦਿੰਦੇ ਰਿਹਾ ਕਰੋ।
ਇਹ ਤਾਂ ਬਣਾਉਣੀ ਬਹੁਤ ਔਖੀ ਆ।
ਹਾਂ ਹਾਂ।
ਉਹ ਤੇ ਮਿੰਟ ਲੱਗਦਾ ਹੈ।
ਹਾਂ।
ਬਣਾਉਣ ਤੇ ਟਾਈਮ ਲੱਗਦਾ।
ਤੁਸੀਂ ਰਹਿੰਦੇ ਕਿ 3-4 ਦਿਨ ਹੋ ਗਏ, ਰਮਨ ਨੂੰ ਵੀ ਜ਼ੁਕਾਮ ਲੱਗਿਆ ਪਿਆ ਤੇ ਜਪਨੂਰ ਨੂੰ ਵੀ ਲੱਗਿਆ ਪਿਆ। ਤੇ ਉਹ ਰੱਬ ਜਾਣੀ ਨਾ ਕਈ ਵਾਰ ਨਾ ਟੈਂਕੀ ਟੂੰਕੀ 'ਚ ਠੰਡਾ ਠੁੰਡਾ ਪਾਣੀ ਹੁੰਦਾ ਹੈਗਾ ਜਾਂ ਗਰਮ ਪਾਣੀ ਹੁੰਦਾ, ਆਪਾਂ ਤਾਜ਼ਾ ਪਾਣੀ ਪਾ ਲੈਂਦੇ ਵਿੱਚ ਜਾਂ ਹੈ ਨਾ, ਤਾਂ ਇਹਦੇ ਨਾਲ ਹੀ ਮਾੜਾ ਮੋਟਾ ਹੋ ਜਾਂਦਾ ਹੈਗਾ। ਤੇ ਉਹਦੇ ਕਾਰਨ ਤੇ ਦੋਨੇ ਮਾਵਾਂ ਧੀਆਂ ਨੂੰ ਜ਼ੁਕਾਮ ਲੱਗਿਆ ਪਿਆ। ਤੇ ਮੈਂ ਦੇਸੀ ਨੁਸਖਾ ਬਣਾ ਕੇ ਦਿੰਦਾ, ਤਾਂ ਖਸਖਸ ਪਾ ਕੇ ਤੇ ਦਲੀਆ ਬਣਾਉਣਾ ਮੈਂ। ਤੇ ਰਮਨ ਮੇਰੇ ਕੋਲ ਪਈ। ਰਮਨ ਸੌਂ ਗਈ?
ਨਾ, ਸਿਰ ਭਾਰਾ ਹੋ ਗਿਆ।
ਭਾਰਾ ਹੋ ਰਿਹਾ?
ਰਾਤ ਵੀ ਬੜੀ ਦਿੱਕਤ ਆਈ ਸੌਣ ਚ ਨਾ, ਸੁੱਤਾ ਨਹੀਂ ਆਉਂਦਾ। ਆਹ ਚੀਜ਼ ਤੇ ਆਹ ਕੰਨਾਂ, ਆਹ ਸਾਰਾ ਚੀਜ਼ਾਂ ਬੰਦ ਹੋਈਆਂ। ਕੰਨ ਵੀ ਨਾ, ਕੰਨਾਂ 'ਚ ਵੀ ਖਾਰਿਸ਼ ਹੁੰਦੀ ਹੈ। ਤੇ ਆਹ ਅੱਖਾਂ ਨੂੰ ਐਂ ਹੋ ਰਿਹਾ ਜਿਵੇਂ ਪਤਾ ਨਹੀਂ ਖਾਰਿਸ਼ ਲੜੀ ਜਾਂਦੀ ਹੈ, ਤੇ ਨੱਕ ਭਾਰੀ ਹੋਇਆ ਪਿਆ, ਇੱਕ ਸਾਈਡ ਹੀ ਬੰਦ ਹੋਈ ਪਈ ਹੈ। ਹਜੇ ਹੁਣ ਫੇਰ ਹੋ ਗਿਆ ਉਹੀ ਹਾਲ।
ਆਪਾਂ ਖੰਡ ਪਾ ਕੇ ਨਹੀਂ ਬਣਾਉਂਦੇਗੇ, ਕਿਉਂਕਿ ਗੁੜ ਸ਼ੱਕਰ ਹੈ, ਸ਼ੱਕਰ ਵੀ ਠੰਡੀ ਹੁੰਦੀ, ਥੋੜ੍ਹਾ ਜਿਹਾ ਗੁੜ ਪਾਵਾਂਗੇ, ਸ਼ੱਕਰ ਪਾਵਾਂਗੇ ਤੇ ਇਹਨੇ ਗਰਮੈਸ਼ ਜਿਹੀ ਨਾਲ ਸੈੱਟ ਹੋ ਜੂ।
ਅੱਖਾਂ 'ਚੋਂ ਹੈਂ?
ਗਰਮੈਸ਼ ਜਿਹੀ ਨਾਲ ਸੈੱਟ ਹੋ ਜੂ।
ਅੱਖਾਂ 'ਚੋਂ ਪਾਣੀ ਜਿਹਾ ਆ ਰਿਹਾ।
ਵਾ ਉਹਦੇ ਕਾਰਨ ਹੀ ਆ।
ਹੈਂ?
ਕੋਲਡ ਦੇ ਕਾਰਨ ਹੀ ਆ।
ਭਾਰਾ ਹੋ ਗਿਆ। ਜਪਨੂਰ ਨੂੰ ਵੀ ਹੋਇਆ ਪਿਆ।
ਚੱਲ ਮੈਂ ਬੇਨਾ ਬਣਾਉਣਾ ਫਿਰ। ਸ਼ੱਕਰ ਕਿੱਥੇ ਆ?
ਇਹ ਵਾਲਾ ਹੀ ਲੈ ਜਾਓ ਡੱਬਾ।
ਉਹ ਡੱਬਾ ਹੀ ਲੈ ਜਾ, ਉਹਦੇ 'ਚ ਨਹੀਂ ਪਈ ਗੀ।
ਹੁਣ ਇਹ ਲੈ ਜਾਓ, ਅੰਦਰ ਪਿਆ।
ਆ ਦੇਖ, ਸੁੱਤਾ ਪਿਆ ਜੱਪੂ, ਜੂੜੀ ਜਿਹੀ ਕਰੀ। ਚੱਲ ਮੈਂ ਆਹ ਜਿਹੜਾ ਮੇਰਾ ਲਿਆਂਦਾ ਸੀ ਨਾ, ਇਹ ਤਾਂ ਗਿਆ ਜਮਾਂ ਸੌ। ਹੁਣ ਮੈਂ ਰਮਨ ਨੂੰ ਕਿਹਾ ਨਾ, ਮੈਰਿਜ ਐਨੀਵਰਸਰੀ ਦਾ ਜਿਹੜਾ ਇੱਕ ਬੂਟਾ ਲਿਆ ਕੇ ਲਾ ਦਾਂਗੇ ਆਪਾਂ ਘਰੇ ਗਮਲੇ 'ਚ ਇਸੇ 'ਚ। ਤੇ ਹੱਥ ਤੰਗ ਹੁਣ ਘਰ ਨਹੀਂ ਹਜੇ ਲਿਆਂਦਾ, ਤੇ ਲਿਆਵਾਂਗੇ ਇੱਕ ਅੱਧੇ ਦਿਨ 'ਚ। ਰਮਨ, ਲਾਲ ਡੱਬੇ 'ਚ ਆ ਓਏ। ਉਹ ਫਿਰ ਰਮਨ, ਜਪਨੂਰ ਦੀ ਅਲਮਾਰੀ ਆ ਗਈ ਕਰਕੇ ਨਾ, ਫਿਰ ਇਹਦੇ 'ਚ ਡੱਬੀਆਂ ਰੱਖਤੀਆਂ ਰਮਨ ਨੇ। ਆਹ ਤਾਂ ਮੇਥੇ ਪਏ ਆ ਸੁੱਕੇ, ਆਹ ਮਸਾਲਾ ਪਿਆ ਤੇ ਆਹ ਚਾਹ ਵਾਲਾ ਮਸਾਲਾ ਪਿਆ, ਇਹਦੇ 'ਚ ਪਈ ਹੈ ਜਮੈਣ ਦੇ ਵਿੱਚ। ਜਮੈਣ ਆ ਕਿ ਮਸਾਲਾ, ਮਸਾਲਾ ਹੀ ਆ। ਤੇ ਇਹ ਪਾ ਕੇ ਹੁਣ ਆਪਾਂ ਇਹਨੂੰ ਬਣਾ ਕੇ ਦਿੰਨੇ ਆ। ਆਹ ਲਿਆ ਸੀ ਮੈਂ ਤਲ ਗਿਆ। ਹੁਣ ਇਹਨੂੰ ਆਪਾਂ ਪਹਿਲਾਂ ਭੁੰਨਦੇ ਆ, ਭੁੰਨ ਕੇ ਤੇ ਫੇਰ ਬਣਾ ਰਹੇ ਆ। ਤੇ ਸ਼ਾਮ ਨੂੰ ਆਪਾਂ ਬਣਾਉਣੀਆਂ ਵੜੀਆਂ, ਆਲੂ ਵੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ। ਤੇ ਅੱਗੇ ਨਾ ਪੁਰਾਣੇ ਸਮਿਆਂ 'ਚ ਨਾ ਬੁੜੀਆਂ ਪਤਾ ਕੀ ਕਰਦੀਆਂ ਸੀਗੀਆਂ? ਉਹਨਾਂ ਨੇ ਨਾ, ਕਈਆਂ ਨੇ ਤਾਂ, ਜਿਹੜੀਆਂ ਪੁਰਾਣੀਆਂ ਸਾਡੀਆਂ ਬਜ਼ੁਰਗ ਮਾਤਾਵਾਂ ਬੈਠੀਆਂ ਹਨਾ, ਉਹਨਾਂ ਨੂੰ ਤਾਂ ਪਤਾ ਹੀ ਹੋਊਗਾ। ਤੇ ਇਹ ਜਿਹੜਾ ਨਵਾਂ ਪੋਰਸ਼ਨ ਨਹੀਂ ਪਤਾ ਹਨਾ। ਅੱਗੇ ਪਤਾ ਕੀ ਕਰਦੀਆਂ ਸੀਗੀਆਂ? ਤੌੜਾ ਹੁੰਦਾ ਨਾ, ਤੌੜਾ, ਘੜਾ, ਘੜਾ ਕਹਿ ਲਓ, ਤੌੜੇ ਤੋਂ ਨਹੀਂ ਕਈ ਵਾਰ ਸਮਝ ਲੱਗਦੀ ਹੈ ਨਾ, ਤੇ ਮੇਰੇ ਵਰਗੇ ਨਹੀਂ ਸਾਰੇ ਹੁੰਦੇ। ਤੇ ਉਹ ਨਾ ਤੌੜੇ ਦੇ ਉੱਤੇ, ਘੜੇ ਦੇ ਉੱਤੇ ਨਾ ਇਹਨੂੰ ਜਾਂ ਆਟੇ ਦਾ ਵੱਟ ਕੇ ਤੇ ਉਹ ਫਿਰ ਬੁੜੀਆਂ ਐਂ ਕਰਕੇ ਐਂ ਵੱਟਦੀਆਂ ਹੁੰਦੀਆਂ ਸੀਗੀਆਂ। ਤੇ ਉਹ ਫਿਰ ਵੱਟ ਕੇ ਕਹਿੰਦੇ ਉਹ ਬਣਾ ਕੇ ਦੇਸੀ ਘਿਓ 'ਚ ਦੁੱਧ ਦੱਧ ਪਾ ਕੇ ਹਨਾ, ਜਾਂ ਦੇਸੀ ਘਿਓ 'ਚ ਹੀ ਜ਼ਿਆਦਾ ਬਣਾਉਂਦੇ ਹੁੰਦੇ ਸੀਗੇ ਵੀ, ਤੇ ਉਹ ਭਾਫ ਲੈ ਲੈਂਦੇ ਸੀਗੇ ਉਹਦੀ, ਤੇ ਉਹਨਾਂ ਨੂੰ ਗਰਮ ਗਰਮ ਫਿਰ ਖਾ ਲੈਂਦੇ ਸੀਗੇ। ਕਹਿੰਦੇ ਵੀ ਉਹਦੇ ਨਾਲ ਕੋਲਡ ਨਾ, ਜ਼ੁਕਾਮ ਆ ਜਿਹੜਾ ਹਟ ਜਾਂਦਾ ਹੈਗਾ। ਤੇ ਇਦਾਂ ਦੇ ਵੀ ਨੁਸਖੇ ਹੁੰਦੇ ਸੀਗੇ ਤੇ ਕਾਰਗਰ ਸੀਗੇ, ਵਧੀਆ ਸੀਗੇ।
ਆਪਾਂ ਆਹ ਵੇਖੋ,
ਹੁਣ ਤਾਂ ਕੋਈ ਵਰਤਦਾ ਨਹੀਂਗਾ।
ਵਧੀਆ ਪਿਆ ਨਾ। ਤੇ ਵਿੱਚ ਇਹ ਖਸਖਸ ਪਾ ਲਈ ਆ, ਵਿੱਚ ਇਹ ਦਲੀਆ ਖਸਖਸ ਦਾ ਵਿੱਚ। ਤੇ ਇਹਨੂੰ ਹੁਣ ਆਪਾਂ ਭੁੰਨ ਲਵਾਂਗੇ, ਭੁੰਨ ਕੇ ਤੇ ਫਿਰ ਜੋ ਪਾਉਣਾ ਆਪਾਂ ਪਾਵਾਂਗੇ।
ਲਓ ਜੀ, ਆਪਣਾ ਦਲੀਆ ਹੋ ਗਿਆ ਬਰਾਊਨ ਭੁੱਜ ਕੇ, ਠੀਕ ਹੈ। ਹੁਣ ਦੁੱਧ ਦੀ ਕਮੀ ਕਰਨਾ, ਪਹਿਲਾਂ ਮੈਂ ਪਾਣੀ 'ਚ ਇਹਨੂੰ ਪਕਾਊਂਗਾ, ਉਸ ਤੋਂ ਬਾਅਦ ਦੁੱਧ ਪਾਵਾਂਗਾ।
ਬਾਕੀ ਜੇ ਨਾ ਪਹਿਲਾਂ ਆਪਾਂ ਦੁੱਧ ਪਾ ਦਿੰਦੇ ਹਨਾ, ਫਿਰ ਇਹਨੇ ਪੱਕਦੇ ਪੱਕਦੇ ਨੇ ਬਹੁਤ ਦੁੱਧ ਲੈ ਜਾਣਾ ਸੀਗਾ। ਫਿਰ ਜਦੋਂ ਹੁਣ ਪੱਕ ਗਿਆ ਨਾ, ਉਦੋਂ ਦੁੱਧ ਪਾ ਕੇ ਕੇਰਾਂ ਚੰਗੀ ਤਰ੍ਹਾਂ ਉਬਾਲੇ ਦਵਾ ਦਾਂਗੇ ਤੇ ਉਹ ਤੋਂ ਬਾਅਦ ਰਮਨ ਨੂੰ ਤੇ ਜਪਨੂਰ ਨੂੰ ਆਪਾਂ ਇਹ ਪੇਸ਼ ਕਰਾਂਗੇ। ਤੇ ਅੱਜ ਤੱਕ ਲਈ ਇੱਥੋਂ ਤੱਕ ਹੀ, ਤੇ ਅੱਗੇ ਵੀ ਵੀਡੀਓ ਬਣਾਉਂਦੇ ਰਵਾਂਗੇ, ਠੀਕ ਹੈ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋਗੇ ਤੇ ਪਿਆਰ ਦੀ ਜ਼ਰੂਰਤ ਆ ਸਾਨੂੰ ਤੁਹਾਡੇ ਦੀ, ਸਾਥ ਦੀ ਜ਼ਰੂਰਤ ਆ ਤੁਹਾਡੇ ਦੀ, ਤੇ ਹੋਰ ਕੁਛ ਨਹੀਂ, ਕੋਈ ਪੈਸਾ ਧੇਲਾ ਨਹੀਂ, ਨਾ ਹੀ ਕੁਛ ਨਾਲ ਜਾਣਾ ਹਨਾ। ਬਸ ਇੰਨਾ ਹੀ ਆ। ਸਾਡਾ ਚੈਨਲ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਤੇ ਸ਼ੇਅਰ ਕਰਿਆ ਕਰੋ ਤੇ ਬੈਲ ਆਈਕਨ ਜਿਹੜਾ ਤਾਂ ਘੰਟੀ ਜਿਹੀ ਨਾ, ਘੰਟੀ ਜਦੋਂ ਆਪਾਂ ਦੱਬਦੇ ਹਾਂ, ਫਿਰ ਆਲ ਆਉਂਦਾ, ਤਿੰਨ ਤਿੰਨ ਆਪਸ਼ਨ ਆਉਂਦੇ ਆ। ਆਲ ਤੇ ਕਰਕੇ ਘੰਟੀ ਦੱਬ ਦਿਆ ਕਰੋ ਤਾਂ ਕਿ ਜੋ ਨੋਟੀਫਿਕੇਸ਼ਨ ਜਿਨ੍ਹਾਂ ਕੋਲ ਨਹੀਂ ਜਾਂਦੀ, ਉਹਨਾਂ ਕੋਲ ਵੀ ਸਾਰੇ ਭੈਣ ਭਰਾਵਾਂ ਕੋਲ ਜਾਵੇ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ।